ਹੈ ਪੂਰਾ ਤੁਹਾਡੇ ਇਲਾਕੇ 'ਚ ਕੋਈ ਹੈ ਤਾਂ ਨਹੀਂ ਉਹਨੂੰ ਕਰਦਾ ਕੁਰਦਾ ਕੋਈ ਨਸ਼ੇ ਵੇਚਣ ਵਾਲਾ? ਨਹੀਂ ਸਰ। ਜੋ ਕਦੀ ਵਾਇਰਲ ਹੋ ਜਾਂਦੀ ਸੋਸ਼ਲ ਮੀਡੀਆ ਲੋਕਾਂ ਕਰਕੇ। ਕਰ ਲਓ ਸਾਰਾ, ਦੇਖ ਲਓ ਮੈਡਮ, ਅੰਦਰ ਜਾ ਕੇ ਚੈੱਕ ਕਰ ਲਓ।
ਅਸੀਂ ਕੁਝ ਹੌਟਸਪੌਟ ਜਿੱਥੇ ਸਾਨੂੰ ਡਾਊਟ ਹੁੰਦਾ, ਅਸੀਂ ਉਹਨਾਂ ਦੀ ਸਰਚ ਕਰਾ ਰਹੇ ਹਾਂ। ਪਟਿਆਲਾ ਰੇਂਜ ਦੇ ਵਿੱਚ ਅਸੀਂ ਚਾਲੀ ਥਾਵਾਂ ਤੇ ਸਾਡੀ ਜਿਹੜੀ ਆ ਹੌਟਸਪੌਟ ਤੇ ਸਰਚ ਹੋ ਰਹੀ ਹੈ। ਇਹਦੇ 'ਚ ਜੋ ਰਿਕਵਰੀਜ਼ ਹੋਣਗੀਆਂ, ਉਹ ਸ਼ਾਮ ਤੱਕ ਪਤਾ ਲੱਗ ਜਾਏਗਾ ਕੀ ਕੀ ਇਹਦੇ 'ਚ ਰਿਕਵਰੀ ਹੋਈ ਹੈ। ਉਹ ਅਸੀਂ ਸਾਡੇ ਐਸਐਸਪੀ ਸਾਹਿਬਾਨ ਪ੍ਰੈਸ ਨੋਟ ਰਾਹੀਂ ਸਾਰੇ ਇਸ਼ੂ ਕਰ ਦੇਣਗੇ। ਇਸ ਤੋਂ ਸਿਵਾਏ ਜਿਹੜੇ ਵੀ ਹੌਟਸਪੌਟ ਦੇ ਵਿੱਚ ਅਸੀਂ ਆਲਰੇਡੀ ਪਹਿਲਾਂ ਸਾਡੇ ਅਫਸਰ ਸਾਹਿਬਾਨ, ਐਸਐਚਓ, ਡੀਐਸਪੀ ਵੱਲੋਂ ਅਸੀਂ ਅਵੇਅਰਨੈਸ ਕੈਂਪ ਵੀ ਚਲਵਾਏ ਹੋਏ ਨੇ, ਜਿੱਥੇ ਕਿਤੇ ਕੋਈ ਨਸ਼ਾ ਵਿਕਦਾ ਹੈ ਉਹਨੂੰ ਕੰਟਰੋਲ ਕਰਨ ਲਈ, ਉਹਨਾਂ ਨੂੰ ਬੰਦਿਆਂ ਨੂੰ ਫੜਨ ਲਈ। ਪਰ ਫਿਰ ਵੀ ਜਿੱਥੇ ਸਾਨੂੰ ਹੋਰ ਜ਼ਿਆਦਾ ਡਾਊਟ ਪੈਦਾ ਹੋਇਆ, ਅਸੀਂ ਉਹੋ ਹੀ ਏਰੀਏ ਜਿਹੜੇ ਨੇ ਉਹ ਅੱਜ ਅਸੀਂ ਉਹਦੇ 'ਚ ਸਰਚ ਕਰ ਰਹੇ ਹਾਂ, ਜਿੱਥੋਂ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ। ਬਾਕੀ ਸਾਡੀ ਰੇਂਜ ਦੇ ਵਿੱਚ ਅਸੀਂ ਕਮੇਟੀਆਂ ਬਣਾਈਆਂ ਨੇ ਹਰੇਕ ਪਿੰਡ ਪੱਧਰ ਤੇ ਮੁਹੱਲਾ ਵਾਈਜ਼, ਜਿੱਥੇ ਸਾਡੇ ਸਾਰੇ ਅਫਸਰਾਂ ਨੇ, ਮੈਂ ਵੀ ਖੁਦ ਜਾ ਕੇ ਆਇਆ, ਸਾਡੇ ਐਸਐਸਪੀ ਸਾਹਿਬਾਨ ਵੀ, ਉਹਨਾਂ ਨੇ ਜਾ ਕੇ ਉਹਨਾਂ ਕਮੇਟੀਆਂ ਦੇ ਵਿੱਚ ਡਰੱਗ ਅਵੇਅਰਨੈਸ ਦੀ ਲੋਕਾਂ ਨਾਲ ਜਾ ਕੇ ਮੀਟਿੰਗਾਂ ਕੀਤੀਆਂ ਨੇ, ਲੋਕਾਂ ਨੂੰ ਪ੍ਰੇਰਿਤ ਕੀਤਾ ਕਿ ਜਿਹੜੇ ਬੱਚੇ ਨਸ਼ੇ 'ਚ ਗੁੰਮਰਾਹ ਹੋ ਕੇ ਪਏ ਨੇ, ਉਹਨਾਂ ਨੂੰ ਛਡਾਉਣ ਲਈ ਉਹਨਾਂ ਬੱਚਿਆਂ ਨੂੰ ਗਾਈਡ ਕੀਤਾ ਜਾਵੇ, ਉਹਨਾਂ ਦੀ will power ਨੂੰ ਸਟਰੋਂਗ ਕੀਤਾ ਜਾਵੇ, ਉਹਨਾਂ ਨੂੰ ਹਸਪੀਟਲਾਂ ਦੇ ਵਿੱਚ ਜਿੱਥੇ ਸਾਡੇ ਡਰੱਗ ਡੀ ਐਡਿਕਸ਼ਨ ਸੈਂਟਰ ਨੇ, ਉਹਨਾਂ 'ਚ ਲਿਆ ਕੇ ਉਹਨਾਂ ਦਾ ਇਲਾਜ ਕਰਵਾਇਆ ਜਾਵੇ। ਤੇ ਜਿਹੜੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜਿਹੜੇ ਸਮਗਲਰ ਨੇ, ਸਪਲਾਇਰ ਨੇ, ਉਹਨਾਂ ਬਾਰੇ ਇਨਫੋਰਮੇਸ਼ਨ ਸਾਂਝੀ ਕਰਦੇ ਰਹਿਣ, ਉਹਨੂੰ ਅਸੀਂ ਸੀਕਰੇਟ ਰੱਖਾਂਗੇ ਔਰ ਉਹਦੇ 'ਚ ਸਾਨੂੰ ਕਾਮਯਾਬੀ ਵੀ ਮਿਲ ਰਹੀ ਹੈ। ਹਮੇਸ਼ਾ ਤੁਸੀਂ ਪ੍ਰੈਸ ਦੇ ਵਿੱਚ ਸਾਡੇ ਅਲੱਗ-ਅਲੱਗ ਅਫਸਰ ਸਾਹਿਬਾਨਾਂ ਦੀ ਨਿਊਜ਼ ਪੜ੍ਹਦੇ ਰਹਿੰਦੇ ਹੋ, ਜਿਹਦੇ 'ਚ ਅਸੀਂ ਵੱਡੀ ਮਾਤਰਾ ਦੇ ਵਿੱਚ ਪਟਿਆਲਾ ਰੇਂਜ ਦੇ ਵਿੱਚ ਡਰੱਗ ਨੂੰ ਕੰਟਰੋਲ ਕੀਤਾ ਹੋਇਆ।
ਸਰ, ਪਹਿਲਾਂ ਨਾ ਪ੍ਰਾਪਰਟੀਆਂ ਜ਼ਬਤ ਕਰਨ ਵਾਲਾ ਇੱਕ ਅਭਿਆਨ ਚੱਲਿਆ ਸੀ, ਉਹਦੇ ਨਾਲ ਕਾਫੀ ਠੱਲ ਪਈ ਸੀ, ਇਹ ਹੁਣ ਉਹ ਵੀ ਜਾਰੀ ਰਹੂਗਾ ਜੀ?
ਉਹ ਅਭਿਆਨ ਪਹਿਲੇ ਨਾਲੋਂ ਵੀ ਜ਼ਿਆਦਾ ਸਖਤ ਹੈ। ਪਹਿਲੇ ਜਿਹੜੇ ਵੀ ਕੇਸਸ ਸੀ, ਕੋਈ ਸਮਗਲਰ, ਜਿਹੜੇ ਪੈਡਲਰ, ਇਹਨਾਂ ਦੇ ਜਦੋਂ ਵੇਚਦੇ ਸੀ, ਫੜੇ ਜਾਂਦੇ ਸੀ। ਇਹਨਾਂ ਦੀਆਂ ਜਿਹੜੀਆਂ ਪ੍ਰਾਪਰਟੀ ਸੀ, ਉਹ ਪ੍ਰੋਪਰ ਪ੍ਰੋਸੀਜਰ ਰਾਹੀਂ ਅਸੀਂ ਜਿਹੜੀਆਂ ਉਹਨਾਂ ਨੂੰ ਫਰੀਜ਼ ਕਰਾਉਂਦੇ ਸੀ। ਲੇਕਿਨ ਹੁਣ ਜਿਹੜੀ ਪੰਜਾਬ ਸਰਕਾਰ ਵੱਲੋਂ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਹਦਾਇਤਾਂ ਨੇ, ਜਿਹੜੇ ਬੰਦੇ ਨੇ ਦੋ ਨੰਬਰ ਦੇ ਪੈਸੇ ਨਾਲ ਕੋਈ ਪ੍ਰਾਪਰਟੀ ਬਣਾਈ ਹੈ, ਉਹਦੇ ਬਾਰੇ ਅਸੀਂ ਆਪਣੀ ਪੁੱਛਗਿੱਛ ਦੇ ਵਿੱਚ ਜਿਹੜੀ ਸਾਡੇ ਕੋਲ ਗੱਲ ਸਾਹਮਣੇ ਆਉਂਦੀ ਹੈ, ਉਹ ਨਾ ਤਾਂ ਕੋਈ ਠੇਕੇ ਤੇ ਲਏਗਾ, ਨਾ ਹੀ ਉਹਨੂੰ ਕੋਈ ਵੇਚ ਸਕੇਗਾ। ਇਹਦੇ ਸਬੰਧ ਦੇ ਵਿੱਚ ਅਸੀਂ ਡਿਪਟੀ ਕਮਿਸ਼ਨਰ ਨੂੰ ਵੀ ਨਾਲ ਲਿਖ ਕੇ ਭੇਜ ਦਿੰਦੇ ਹਾਂ ਕਿ ਆਹ ਫਲਾਂ ਫਲਾਂ ਬੰਦਾ ਜਿਹੜਾ ਹੈ ਆ, ਇਹ ਇਹਨੇ ਦੋ ਨੰਬਰ ਦੇ ਪੈਸਿਆਂ ਨਾਲ ਆਹ ਖਰੀਦੀ ਹੈ, ਇਹਨੂੰ ਕੋਈ ਅੱਗੇ ਵੇਚੇ ਨਾ, ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਵਿੱਚ ਇਹਦੇ 'ਚ। ਇਹਦੇ 'ਚ ਵੀ ਠੱਲ ਜਿਹੜੀ ਪੈ ਗਈ, ਤਾਂ ਕਿ ਜਿਹੜੇ ਦੋ ਨੰਬਰ ਦੇ ਇਹਨਾਂ ਦੇ ਪੈਸੇ ਬਣੇ ਹੋਏ ਨੇ, ਉਹ ਬਾਹਰ ਨਿਕਲਣ।
ਸਰ, ਨਾਨ ਕਮਰਸ਼ੀਅਲ ਦੇ ਵਿੱਚ ਇਹਨਾਂ ਦੇ ਬਹੁਤ ਬਹੁਤ ਸਾਰੇ ਮਾਮਲੇ ਦਰਜ ਹੁੰਦੇ ਆ।